ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ ਗੁਰਪ੍ਰੀਤ ਸਿੰਘ ਚੱਠਾ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਬਹੁਤ ਹੀ ਵੱਡੀਆਂ ਤੇ ਅਹਿਮ ਖਬਰਾਂ ਨੂੰ ਲੈ ਕੇ ਕਿ ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਉਸ ਵਿੱਚ ਕਿਹੜੇ-ਕਿਹੜੇ ਵੱਡੇ ਫੈਸਲੇ ਲਏ ਜਾ ਸਕਦੇ ਨੇ, ਪੰਜਾਬੀਆਂ ਨੂੰ ਕਿੰਨੀ ਕੁ ਵੱਡੀ ਰਾਹਤ ਮਿਲ ਸਕਦੀ ਹੈ ਤੇ ਵਿਧਾਨ ਸਭਾ ਦਾ ਬਜਟ ਇਜਲਾਸ ਜਿਹੜਾ ਉਹ ਕਦੋਂ ਸ਼ੁਰੂ, ਮਾਫ ਕਰਨਾ, ਵਿਧਾਨ ਸਭਾ ਦਾ ਇਜਲਾਸ ਕਦੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਉਹਦੇ ਵਿੱਚ ਕੀ ਕੁਝ ਮਤੇ ਲਿਆਂਦੇ ਜਾ ਸਕਦੇ ਨੇ ਪੰਜਾਬੀਆਂ ਨੂੰ ਲੈ ਕੇ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਉਧਰ ਦਿੱਲੀ ਦੇ ਮੁੱਖ ਮੰਤਰੀ arvind kejriwal ਨੂੰ ਕੀ ਸੁਪਰੀਮ ਕੋਰਟ ਤੋਂ ਰਾਹਤ ਮਿਲਣ ਦੀ ਉਮੀਦ ਨਜ਼ਰ ਆ ਰਹੀ ਹੈ, ਅਜਿਹਾ ਸਵਾਲ ਕਿਉਂ ਉੱਠਿਆ, ਇਹਦੇ ਉੱਤੇ ਵੀ ਚਰਚਾ ਕਰਾਂਗੇ। ਇਸ ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ, ਦੇਸ਼ ਤੇ ਸੱਤ ਸਮੁੰਦਰ ਪਾਰ ਵਿਦੇਸ਼ਾਂ ਬੈਠੇ ਇਸ ਪ੍ਰੋਗਰਾਮ ਨਾਲ ਜੁੜੇ ਹੋਏ ਨੇ ਸਾਰਿਆਂ ਨੂੰ ਪਿਆਰ ਭਰੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਖਾਨਪੁਰ ਸਾਹਿਬ ਕਹਿੰਦੇ ਸਮੇਂ-ਸਮੇਂ ਤੇ ਕੈਬਨਿਟ ਦੀ ਮੀਟਿੰਗ ਹੋਣੀ ਚਾਹੀਦੀ ਹੈ ਤੇ ਪੰਜਾਬ ਕੈਬਨਿਟ ਦੀ ਮੀਟਿੰਗ ਕਹਿੰਦੇ ਕੱਲ੍ਹ ਨੂੰ ਹੋਣ ਜਾ ਰਹੀ ਹੈ 14 ਅਗਸਤ ਨੂੰ, ਤਾਂ ਕੀ ਲੱਗਦਾ ਹੈ ਕਿ ਕੁਝ ਅਹਿਮ ਫੈਸਲੇ ਲਏ ਜਾ ਸਕਦੇ ਨੇ?
ਚੱਠਾ ਸਾਹਿਬ, ਪੰਜਾਬ ਕੈਬਨਿਟ ਦੀ ਮੀਟਿੰਗ ਕੱਲ੍ਹ 14 ਅਗਸਤ ਨੂੰ ਹੋ ਰਹੀ ਹੈ। ਇਹ ਮੀਟਿੰਗ 5 ਮਹੀਨਿਆਂ ਬਾਅਦ ਹੋ ਰਹੀ ਹੈ, ਕਿਉਂਕਿ ਜਲੰਧਰ ਦੀ ਜਿਮਨੀ ਚੋਣ ਕਾਰਨ ਸਾਰਾ ਸੀਐਮ ਤੇ ਸਾਰਾ ਉੱਧਰ ਜਾਣ ਕਾਰਨ ਮੀਟਿੰਗ ਨਹੀਂ ਕਰ ਸਕੇ। ਹੁਣ ਜਿਹੜੀ ਕੱਲ੍ਹ ਮੀਟਿੰਗ ਹੋ ਰਹੀ ਹੈ 14 ਅਗਸਤ ਨੂੰ, ਉੱਧਰ 15 ਅਗਸਤ ਸਾਡਾ ਆ ਰਿਹਾ ਆਜ਼ਾਦੀ ਦਿਹਾੜਾ ਦਿਵਸ ਆ ਰਿਹਾ, ਤੇ ਉਸ ਦਿਵਸ ਦੇ ਉੱਤੇ ਇਹਨਾਂ ਨੇ ਕਈ ਐਲਾਨ ਕਰਨੇ ਹੁੰਦੇ ਸਰਕਾਰਾਂ ਨੇ, ਜਿਵੇਂ ਕਿ ਜਿਹੜੇ ਕੈਦੀ ਜੇਲ੍ਹਾਂ ਵਿੱਚ ਬੰਦ ਨੇ, ਚੰਗੇ ਆਚਰਣ ਵਾਲੇ ਨੇ, ਉਹਨਾਂ ਨੂੰ ਰਿਆਇਤ ਦਿੱਤੀ ਜਾਂਦੀ। ਉਸ ਦੇ ਸਬੰਧ ਦੇ ਵਿੱਚ ਇਹ ਮੀਟਿੰਗ ਅੱਜ ਹੋ ਰਹੀ ਹੈ। ਉਹਨਾਂ ਦੀਆਂ ਲਿਸਟਾਂ ਲੈ ਕੇ ਉਹਨਾਂ ਦਾ ਕੱਲ੍ਹ ਐਲਾਨ ਕੀਤਾ ਜਾਵੇ। ਦੂਜਾ, ਪੰਚਾਇਤੀ ਚੋਣਾਂ ਵੀ ਸਿਰ ਤੇ ਆ ਰਹੀਆਂ ਨੇ, ਕਿਉਂਕਿ ਪੰਚਾਇਤੀ ਚੋਣਾਂ ਦਾ ਜਿਹੜਾ ਐਕਟ 1994 ਜਿਹੜਾ ਬਣਿਆ ਸੀ, ਉਹ ਸੋਧ ਕੀਤੀ ਜਾ ਰਹੀ। ਉਹਦੇ ਵਿੱਚ ਇਹ ਸੀ ਕਿ ਪਹਿਲਾਂ ਜਿਹੜੀ ਚੋਣ ਹੁੰਦੀ ਸੀ ਉਹ ਵਾਰਡ ਬੰਦੀ ਬਣੀ ਹੋਈ ਸੀ, ਹਰ ਮੈਂਬਰ ਆਪਣੇ ਵਾਰਡ ਚੋਂ ਹੀ ਖੜਦਾ ਸੀ ਤੇ ਸਿਆਸੀ ਲੋਕ ਆਪਣੇ ਬੰਦਿਆਂ ਨੂੰ ਖੁਸ਼ ਹੀ ਆਪਣਾ ਜਿਤਾਉਣ ਦੀ ਵਾਰਡ ਬੰਦੀ, ਇੱਕ ਗਲੀ ਪਰਲੇ ਪਾਸੇ ਦੀ ਪਾਤੀ, ਇੱਕ ਦੂਜੇ ਪਾਸੇ ਦੀ ਪਾਤੀ, ਉਹਨਾਂ ਦੀ ਵੋਟਾਂ ਦੇ ਨਾਲ ਹੀ ਬੰਦਾ। ਤੇ ਹੁਣ ਹੋ ਸਕਦਾ ਹੈ ਕਿ ਉਹਦੇ ਸੋਧ ਕਰਕੇ 1994 ਜਿਹੜਾ ਐਕਟ ਹੈ ਉਹਦੇ ਵਿੱਚ ਖੁੱਲ੍ਹਾ ਕਰ ਦੇਣਗੇ ਵੀ ਕੋਈ ਵੀ ਮੈਂਬਰ ਪੰਚਾਇਤ ਜਿਹੜਾ ਖੜੇਗਾ ਉਹ ਪਿੰਡ ਦੇ ਵਿੱਚ ਜਿੱਥੋਂ ਮਰਜ਼ੀ, ਜਿੱਥੇ ਉਹਦੇ ਨੋਨ ਬੰਦੇ ਨੇ, ਜਿੱਥੇ ਆਪਣੇ, ਉਹਨਾਂ ਦੀ ਵੋਟਾਂ ਲੈ ਸਕੇਗਾ ਤੇ ਜਿਹਨੂੰ ਵੱਧ ਵੋਟਾਂ ਪੈਣ।
ਨੰਬਰ 2, ਬਈ ਜਿਹੜੀ ਇਲੈਕਸ਼ਨ ਹੈ ਇਹ ਪਾਰਟੀ ਚਿੰਨ੍ਹ ਤੇ ਨਹੀਂ ਲੜੀ ਜਾਵੇਗੀ। ਜਿੱਦਾਂ ਕਿ ਪਿੰਡਾਂ ਵਿੱਚ ਪਾਰਟੀਬਾਜ਼ੀ ਬਣ ਜਾਂਦਾ ਸੀ, ਕਾਂਗਰਸ ਦਾ ਬੰਦਾ, ਇਹ ਆਮ ਆਦਮੀ ਪਾਰਟੀ ਦਾ ਬੰਦਾ, ਅਕਾਲੀ ਦਲ ਦਾ, ਬੀਜੇਪੀ ਦਾ ਬੰਦਾ, ਪਿੰਡ 'ਚ ਧੜੇਬੰਦੀ ਹੋ ਜਾਂਦੀ। ਇਹ ਜਿਹੜੀ ਚੋਣ ਇਹ ਖੁੱਲ੍ਹੀ ਚੋਣ ਹੋਊਗੀ ਤੇ ਨਾ ਹੀ ਕਿਸੇ ਪਾਰਟੀ ਨਿਸ਼ਾਨ। ਤੇ ਦੂਜਾ, ਇਹਦੇ ਵਿੱਚ ਜਿਹੜੇ ਅਨੁਸੂਚਿਤ ਜਾਤੀਆਂ ਤੇ ਪਛੜੀ ਸ਼੍ਰੇਣੀ ਲਈ ਰਾਖਵਾਂਕਰਨ ਵੀ ਕੀਤਾ ਤਾਂ ਕਿ ਉਹ ਆਪਣੀਆਂ ਸੀਟਾਂ। ਗੁਲਾਬ ਚੰਦ ਜੀ ਆਪਣੇ ਗਵਰਨਰ ਪੰਜਾਬ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਨੇ ਜਿਹੜਾ ਬਜਟ ਸੈਸ਼ਨ ਖੁੱਲ੍ਹਾ ਸੀਗਾ ਉਹਨੂੰ ਉਠਾਨ ਕਰਤਾ ਸੀ ਸੋਮਵਾਰ ਨੂੰ। ਸੋਮਵਾਰ ਨੂੰ ਉਠਾਨ ਤੋਂ ਬਾਅਦ ਹੁਣ ਮੌਨਸੂਨ ਦਾ ਜਿਹੜਾ ਅਗਲਾ ਸੈਸ਼ਨ ਹੈਗਾ ਉਹ ਪੰਚਾਇਤੀ ਚੋਣਾਂ ਤੋਂ ਪਹਿਲਾਂ ਇਹ ਕਰਕੇ ਉਹਦੇ ਵਿੱਚ ਬਹੁਤ ਸੋਧ ਕਰਨੀ ਚਾਹੁੰਦੇ ਨੇ, ਕਿਉਂਕਿ ਪਹਿਲਾਂ ਗਵਰਨਰ ਨਾਲ ਬਣਦੀ ਨਹੀਂ ਸੀ ਹੁੰਦੀ ਤੇ ਉਹ ਕਈ ਵਾਰ ਪਰਮਿਸ਼ਨ। ਮੈਨੂੰ ਆਸ ਹੈ ਕਿ punjab ਸਰਕਾਰ ਦੇ ਨਾਲ ਸਹਿਯੋਗ ਨਾਲ ਇਹ ਪ੍ਰਵਾਨਗੀ ਵੀ ਦੇਣਗੇ ਤੇ ਇਸ ਸੈਸ਼ਨ ਦੇ ਵਿੱਚ ਜਿਹੜਾ ਕਈ ਅਹਿਮ ਮੁੱਦੇ ਉਠਾਏ ਜਾਣਗੇ ਤਾਂ ਕਿ ਲੋਕਾਂ ਨੂੰ ਹੈ ਜਿਹੜਾ ਪੂਰਾ ਪੂਰਾ ਉਹਨਾਂ ਨੂੰ।
ਹਰਮਨ ਸਾਹਿਬ, ਇੱਕ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਸਵਾਲ ਹੈ ਕਿ ਜਿਹੜਾ ਔਰਤਾਂ ਨੂੰ 1000 ਰੁਪਏ ਮਿਲਣਾ ਹੈ, ਉਹਦੀ ਵੀ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਕੋਈ ਫੈਸਲਾ Mann ਸਰਕਾਰ ਸੁਣਾਵੇ। ਤਾਂ ਨਜ਼ਰਾਂ ਟਿਕੀਆਂ ਹੋਈਆਂ ਨੇ ਸਭ ਦੀਆਂ ਕਿ 1000 ਰੁਪਏ ਦਾ ਐਲਾਨ ਕਦੋਂ ਹੁੰਦਾ। ਤਾਂ ਇਸ ਨੂੰ ਲੈ ਕੇ ਕੋਈ ਗੱਲਬਾਤ ਨਜ਼ਰ ਆਉਂਦੀ ਹੈ ਕਿ ਇਸ cabinet meeting ਦੇ ਵਿੱਚ ਜਾਂ ਜਿਹੜਾ ਹੁਣ ਸੈਸ਼ਨ ਆਉਣਾ ਇਹਦੇ ਵਿੱਚ ਕੋਈ ਇਦਾਂ ਦਾ ਲਿਆਂਦਾ ਜਾ ਸਕਦਾ?
ਚੱਠਾ ਸਾਹਿਬ, ਇਹੋ ਜਿਹੇ ਜਿਹੜੇ ਲੁਭਾਊ ਐਲਾਨ ਹੁੰਦੇ ਨੇ ਉਹ ਪਾਰਟੀਆਂ ਚੋਣਾਂ ਤੋਂ ਪਹਿਲਾਂ ਹੀ ਕਰਦੀਆਂ ਨੇ, ਚਾਹੇ ਉਹ ਚੋਣ ਵਿਧਾਨ ਸਭਾ ਦੀ ਹੋਵੇ, ਚਾਹੇ ਮੈਂਬਰ ਪਾਰਲੀਮੈਂਟ ਦੀ ਹੋਵੇ, ਚਾਹੇ ਪੰਚਾਇਤ ਦੀ ਹੋਵੇ, ਜ਼ਿਲ੍ਹਾ ਪ੍ਰੀਸ਼ਦ ਹੋਵੇ, ਤਾਂ ਕਿ ਲੋਕਾਂ ਦੀਆਂ ਵੋਟਾਂ। ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਇਹ ਐਲਾਨ ਕੀਤਾ ਸੀ ਕਿ 18 ਸਾਲ ਤੋਂ ਉੱਪਰ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ 1000 ਰੁਪਈਆ ਭੱਤਾ ਦਿੱਤਾ ਜਾਊ, ਪਰ ਉਹਨੂੰ ਤਕਰੀਬਨ 30 ਮਹੀਨੇ ਹੋ ਗਏ, 3 ਸਾਲ, 2.75 ਸਾਲ ਹੋ ਗਏ ਨੇ, ਅੱਜ ਤੱਕ ਨਹੀਂ। ਉਹਦਾ ਅਸਰ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਦਾ ਨੁਕਸਾਨ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ 13 ਦੀ 13 ਸੀਟਾਂ ਦਾ ਦਾਅਵਾ ਕਰਦੀ ਸੀ ਉਹ ਤਕਰੀਬਨ ਬਹੁਤ ਥੱਲੇ ਆ ਗਈ ਸੀ। ਇਸ ਕਰਕੇ ਹੋ ਸਕਦਾ ਹੈ ਕਿ ਇਹਦਾ ਵੀ ਐਲਾਨ ਕਰਨ ਤਾਂ ਕਿ ਪਿੰਡਾਂ ਦੇ ਵਿੱਚ ਇਹਨਾਂ ਦੇ ਧੜੇ ਦੇ ਨਿਸ਼ਾਨ ਤੇ ਨਹੀਂ ਲੜਨਗੇ, ਲੇਕਿਨ ਧੜੇ ਤਾਂ ਕਾਇਮ ਰਹਿੰਦੇ ਨੇ ਨਾ, ਤੇ ਉਹ ਵੋਟਾਂ ਵੱਧ ਤੋਂ ਵੱਧ ਆਪਣੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਕੈਂਡੀਡੇਟ ਹੋਣੇ ਉਹਨਾਂ ਨੂੰ ਜਿਤਾ ਸਕਣ ਤੇ ਜਿਹੜੀ 2027 ਦੀ ਇਲੈਕਸ਼ਨ ਆ ਰਹੀ ਹੈ ਉਹਦੇ ਵਾਸਤੇ ਆਪਣੇ ਪੈਰ ਮਜ਼ਬੂਤ।
ਬਿਲਕੁਲ। ਤੇ ਖਾਨਪੁਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪਾਰਟੀ ਚੋਣ ਨਿਸ਼ਾਨ ਦੇ ਉੱਤੇ ਪੰਚੀ ਸਰਪੰਚੀ ਦੇ ਚੋਣਾਂ ਨਹੀਂ ਲੜੀਆਂ ਜਾਣਗੀਆਂ, ਤਾਂ ਕਿਵੇਂ ਦੇਖਦੇ ਹੋ ਇਹ ਫੈਸਲਾ Mann ਸਰਕਾਰ?
ਇੱਕ ਗੱਲ ਮੈਂ ਕਹਿਣੀ ਚਾਹੁੰਦਾ ਸੀ। ਦੂਜਾ ਇਹਦੇ ਵਿੱਚ ਇਹ ਵੀ ਫੈਸਲਾ ਹੋ ਸਕਦਾ ਹੈ ਕਿ ਕੋਈ ਵੀ ਕੈਂਡੀਡੇਟ, ਚਾਹੇ ਮੈਂਬਰ ਪੰਚਾਇਤ ਹੈ, ਸਰਪੰਚ ਹੈ, ਘੱਟ ਤੋਂ ਘੱਟ ਉਹ 10ਵੀਂ ਪਾਸ ਜ਼ਰੂਰ ਪੜ੍ਹਿਆ ਹੋਣਾ ਚਾਹੀਦਾ, ਤਾਂ ਕਿ ਕਈ ਵਾਰ ਅੰਗੂਠਾ ਛਾਪ ਬੰਦੇ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕੀ ਕਰਨਾ ਕੀ ਨਹੀਂ। ਸਰਪੰਚ ਜਾਂ ਪੰਚਾਇਤ ਸੈਕਟਰੀ ਗਲਤ ਕੰਮ ਕਰਾ ਲੈਂਦੇ ਨੇ, ਫੰਡਾ ਜਾਂ ਘਪਲਾ ਕਰਦੇ ਨੇ, ਪਤਾ ਵੀ ਨਹੀਂ ਲੱਗਦਾ ਵੀ ਕੀ ਕੀ ਨਹੀਂ, ਉਹਨਾਂ ਮੈਨੂੰ ਤਾਂ ਪਤਾ ਹੀ, ਮੈਂ ਤਾਂ ਅੰਗੂਠਾ ਛਾਪ ਆ। ਇਸ ਲਈ ਇਹਦੇ ਵਿੱਚ ਵੀ ਸੋਧ ਕਰਕੇ ਮੇਰਾ ਖਿਆਲ ਘੱਟ ਤੋਂ ਘੱਟ ਮੈਟ੍ਰਿਕ, ਪਲੱਸ 2, ਵੱਧ ਤੋਂ ਵੱਧ ਜਿੰਨੀ ਮਰਜ਼ੀ ਪੜ੍ਹਾਈ ਹੋਵੇ, ਸਾਰੇ ਜ਼ਰੂਰੀ ਹੈ, ਇਹ ਜ਼ਰੂਰੀ ਹੈ ਹਾਂ।
ਚਾਹੀਦੀ ਹੈ ਜੀ। ਬਿਲਕੁਲ। ਤੇ ਖਾਨਪੁਰ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਚੋਣ ਨਿਸ਼ਾਨ ਤੇ, ਕਿਉਂਕਿ ਪਹਿਲਾਂ ਜਿੰਨੀਆਂ ਵੀ ਪੰਚਾਇਤਾਂ ਬਣਦੀਆਂ ਰਹੀਆਂ ਨੇ, ਭਾਵੇਂ ਅਕਾਲੀ ਸਰਕਾਰ ਵੇਲੇ, ਕਾਂਗਰਸ ਵੇਲੇ, ਤਾਂ ਚੋਣ ਨਿਸ਼ਾਨ ਦੇ ਉੱਤੇ ਚੋਣਾਂ ਲੜੀਆਂ ਜਾਂਦੀਆਂ ਸੀ, ਤੇ ਇਸ ਵਾਰ ਡਰ ਕਿਉਂ ਰਹੀ ਹੈ ਸਰਕਾਰ? ਇਸ ਕਰਕੇ ਕਿਉਂਕਿ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਰੇਕ ਪਿੰਡ ਦੇ ਵਿੱਚ ਧੜੇਬੰਦੀ ਹੈ, ਇੱਕੋ ਪਾਰਟੀ ਦੇ ਕਈ ਕਈ ਧੜੇ ਨਜ਼ਰ ਆ ਰਹੇ ਨੇ, ਉਹ ਕਹਿੰਦਾ ਸਰਪੰਚ ਮੈਂ ਬਣਨਾ ਹੈ, ਉਹ ਕਹਿੰਦਾ ਮੈਂ ਬਣਨਾ ਹੈ। ਤਾਂ ਤੁਹਾਨੂੰ ਲੱਗਦਾ ਕਿ ਇਹ ਗੱਲ ਉੱਪਰ ਪਹੁੰਚੀ bhagwantmann ਤੱਕ, ਜਿਸ ਤੋਂ ਬਾਅਦ ਉਹਨਾਂ ਨੇ ਦੇਖਿਆ ਕਿ ਜੇ ਤਾਂ ਇਹ ਧੜੇਬੰਦੀ ਦੇ ਵਿੱਚ ਰਹੇ, ਇਹ ਤਾਂ ਆਪਸ ਦੇ ਵਿੱਚ ਘੁਲੀ ਜਾਣਗੇ, ਦੂਜੀਆਂ ਪਾਰਟੀਆਂ ਦਾ ਫਾਇਦਾ ਲੈ ਜਾਣਗੇ, ਇਸ ਕਰਕੇ ਇਹ ਫੈਸਲਾ ਲਿਆ ਗਿਆ ਕਿ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਲੜੀਆਂ ਜਾਣਗੀਆਂ?
ਚੱਠਾ ਸਾਹਿਬ, ਇਹ ਬਿਲਕੁਲ ਸਹੀ ਗੱਲ ਹੈ। ਹੁਣ ਪਹਿਲੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੈ ਤਾਂ Kejriwal ਨੇ ਕਿਹਾ ਸੀਗਾ ਕਿ ਆਪ ਜਹਾਂ ਮਰਜ਼ੀ ਘੂਮੋ, ਜਿੱਥੇ ਮਰਜ਼ੀ ਪੈਸੇ ਲਓ, ਜਿੱਥੇ ਮਰਜ਼ੀ ਦਾਰੂ ਪੀਓ, ਪਰ ਵੋਟ ਹਮਾਰੇ ਕੋ ਡਾਲ ਦੇਣਾ। ਉਸ ਟਾਈਮ ਇਹ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਦੇ ਨੇੜੇ ਤੇੜੇ ਪਹੁੰਚ ਵੀ, ਜੇ ਨੇੜੇ ਤੇੜੇ ਪਹੁੰਚ ਗਈ ਤਾਂ ਕਿਹਦੀ ਸਪੋਰਟ ਲਊਗੀ। ਪਰ ਇਹ ਜਿਹੜੀ ਸੀ, ਉਹ ਜਦੋਂ ਉਹਨੇ ਕਿਹਾ ਵੀ ਕੋਈ ਜਿੱਥੇ ਮਰਜ਼ੀ ਘੁੰਮੋ ਫਿਰੋ, ਵੋਟ ਸਾਨੂੰ ਪਾ ਦਿਓ, ਉਹਦਾ ਬੜਾ ਉਹਨਾਂ ਨੂੰ ਫਾਇਦਾ ਹੋਇਆ। ਕਈ ਲੋਕ ਅਕਾਲੀਆਂ ਵੱਲ ਘੁੰਮਦੇ ਸੀ, ਕੋਈ ਕਾਂਗਰਸ ਵੱਲ ਘੁੰਮਦੇ ਸੀ ਆਪ, ਪਰ ਜਦੋਂ ਵੋਟਾਂ ਦਾ ਦਿਨ ਆਇਆ, ਉਹਨਾਂ ਨੇ ਸਾਰਿਆਂ ਨੇ ਵੋਟ ਜਿਹੜੀ ਆਮ ਆਦਮੀ ਨੂੰ ਪਾਰਟੀ ਨੂੰ ਪਾਈ ਤੇ ਉਹਨਾਂ ਦੇ 93 ਬੰਦੇ ਜਿੱਤੇ। ਤੇ ਇਸੇ ਤਰ੍ਹਾਂ ਉਹੀ ਚੀਜ਼ ਨੂੰ ਇਹ ਹੁਣ ਵਰਤ ਕੇ ਦੇਖਦੇ ਨੇ ਵੀ ਜੇ ਪਿੰਡ ਦੇ ਵਿੱਚ ਆਪਾਂ ਦੇ ਉੱਤੇ ਇਲੈਕਸ਼ਨ ਲੜਾਂਗੇ, ਕਿਉਂਕਿ ਪਿੰਡ ਦੇ ਵਿੱਚ ਲੋਕ ਕਹਿੰਦੇ ਨੇ ਵੀ ਹੈ ਤਾਂ ਇਹ ਅਕਾਲੀ ਹੈ, ਇਹ ਬੈਠਿਆ ਆਮ ਆਦਮੀ ਪਾਰਟੀ ਦੇ ਝੰਡੇ ਥੱਲੇ ਹੈ, ਇਹ ਕਾਂਗਰਸੀ ਹੈ, ਇਹ ਫਲਾਣੇ ਥੱਲੇ ਬੈਠਾ। ਇਸ ਲਈ ਆਪਸ ਦੇ ਵਿੱਚ ਲੋਕਾਂ ਦੇ ਵਿੱਚ ਵਿਰੋਧ ਤੇ ਪਾਰਟੀਬਾਜ਼ੀ। ਹੁਣ ਉਹ ਪਾਰਟੀ ਦੇਖੋ, ਜਿਹੜਾ ਬੰਦਾ ਪਾਰਟੀ ਨਾਲ ਅੰਦਰੋਂ ਜੁੜਿਆ ਹੋਇਆ ਤਾਂ ਜੁੜਿਆ ਹੋਇਆ ਹੀ ਹੈ, ਉਹਨੇ ਦੂਜੇ ਬੰਦੇ ਓਪੋਜੀਸ਼ਨ ਕੋਲ ਵੀ ਜਾਣਾ ਵੀ ਤੇਰਾ ਕਿਹੜਾ ਹੁਣ ਪਤਾ ਲੱਗਣਾ ਵੀ ਤੂੰ ਸਾਡੇ ਬੂਥ ਤੇ ਆਇਆ ਜਿੱਥੇ ਝੰਡਾ ਸਾਡਾ ਲੱਗਿਆ ਸੀ, ਇਹ ਅਕਾਲੀਆਂ ਦੇ ਬੂਥ ਹੈ ਤਾਂ ਅਕਾਲੀਆਂ ਦਾ ਬੰਦਾ ਹੈ, ਇਹ ਕਾਂਗਰਸੀ ਹੈ ਕਾਂਗਰਸ ਦਾ। ਉਹ ਗੱਲ ਨੂੰ ਖਤਮ ਕਰਨ ਦੇ ਲਈ ਜਾਂ ਉਹਨੂੰ ਪਰਦੇ ਦੇ ਵਿੱਚ ਲੈਣਾ, ਕਿਉਂਕਿ ਪਿੱਛੇ ਲਾਭ ਉਠਾ ਬੈਠੇ ਨੇ ਇਸ ਗੱਲ, ਉਹੀ ਲਾਭ ਇਹ ਹੁਣ ਕਿ ਕਿਸੇ ਪਾਰਟੀ ਦੇ ਇਨਸਾਨ ਦੇ ਉੱਤੇ ਇਲੈਕਸ਼ਨ ਲੜਿਆ ਜਾਵੇ, ਤੁਸੀਂ ਚੰਗਾ ਬੰਦਾ, ਚੰਗਾ ਕੈਂਡੀਡੇਟ ਦੇ ਵੋਟਾਂ ਪਾਓ, ਇਹਦਾ ਪਾਰਟੀ ਨੂੰ ਫਾਇਦਾ ਹੋਊਗਾ।
ਖਾਨਪੁਰ ਸਾਹਿਬ, ਵਿਰੋਧੀਆਂ ਨੂੰ ਲੈ ਕੇ ਵੀ ਸੋਚਿਆ ਗਿਆ ਹੈ, ਕਿਉਂਕਿ ਲੋਕ ਸਭਾ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਨੂੰ 7 ਸੀਟਾਂ ਆਈਆਂ, ਆਮ ਆਦਮੀ ਪਾਰਟੀ 3 ਸੀਟਾਂ ਤੇ ਰਹਿ ਗਈ। ਤਾਂ ਉਹ ਇਸ ਗੱਲ ਨੂੰ ਵੀ ਲੈ ਕੇ ਸੋਚ ਰਹੇ ਨੇ ਕਿ ਜੇ ਸਰਪੰਚ ਦੀਆਂ ਚੋਣਾਂ ਹੀ ਚੋਣ ਨਿਸ਼ਾਨ ਦੇ ਉੱਤੇ, ਪਾਰਟੀ ਦੇ ਸਿੰਬਲ ਦੇ ਉੱਤੇ ਲੜੀਆਂ ਜਾਣਗੀਆਂ ਤਾਂ ਕਿਤੇ ਨਾ ਕਿਤੇ ਵਿਰੋਧੀ ਪਾਰਟੀ ਨੂੰ ਇਹਦਾ ਫਾਇਦਾ ਹੋ ਸਕਦਾ ਹੈ।
ਚੱਠਾ ਸਾਹਿਬ, ਇਹ ਆਪਣੀ ਬੇਇੱਜ਼ਤੀ ਤੋਂ ਡਰਦੇ ਨੇ ਕਿ ਪਰਦੇ ਮੇਂ ਰਹਿਣੇ ਦੋ, ਪਰਦਾ ਨਾ ਉਠਾਓ, ਪਰਦਾ ਜੇ ਉੱਠ ਗਿਆ ਤਾਂ ਭੇਦ। ਹੁਣ ਇਹ ਪਰਦਾ ਹੀ ਰਹੇ, ਉਹ ਚੋਣ ਨਿਸ਼ਾਨ ਕੋਈ ਕਿਸੇ ਪਾਰਟੀ ਦਾ ਨਹੀਂ ਹੋਊਗਾ, ਕੋਈ ਵੀ ਜਿੱਤ ਜੇ ਮੁੜ ਕੇ ਹਾਰ ਤਾਂ ਸਭ ਦੇ ਪਾ ਹੀ ਦੇਣੇ ਨੇ, ਲਓ ਜੀ ਸਾਡਾ ਜਿੱਤ ਗਿਆ। ਇਸ ਲਈ ਇਸ ਗੱਲ ਨੂੰ ਲੈ ਕੇ ਉਹ ਪਾਰਟੀ ਦੇ ਨਿਸ਼ਾਨਾਂ ਤੋਂ ਉੱਪਰ ਉੱਠ ਕੇ ਜਨਰਲ ਦੇ ਨਿਸ਼ਾਨ ਨੇ ਉਹਦੇ ਉੱਤੇ ਚੋਣ। ਇਹਦੇ ਵਿੱਚ ਰੂਲਿੰਗ ਪਾਰਟੀ ਨੂੰ ਫਾਇਦਾ ਹੁੰਦਾ ਹੀ ਹੁੰਦਾ ਕਿ ਰੂਲਿੰਗ ਪਾਰਟੀ ਤੋਂ ਲੋਕਾਂ ਨੇ ਗ੍ਰਾਂਟਾਂ ਲੈਣੀਆਂ ਹੁੰਦੀਆਂ ਨੇ, ਹੋਰ ਵੀ ਕੰਮ ਲੈਣੇ ਹੁੰਦੇ ਨੇ। ਕਈ ਵਾਰ ਦੂਜੀ ਪਾਰਟੀ ਦਾ ਬੰਦਾ ਦੂਜੀ ਪਾਰਟੀ ਦੇ ਬੰਦੇ ਨੂੰ ਮਿਲਣ ਤੋਂ ਸੰਕੋਚ ਕਰਦਾ ਜਾਂ ਦੂਜੇ ਲੀਡਰ ਨੂੰ ਮਿਲਣ ਕਰਦਾ ਕਿ ਉਹ ਪਤਾ ਨਾ ਲੱਗ ਜੇ। ਅੱਜ ਕੱਲ੍ਹ ਮੀਡੀਆ ਤੁਰੰਤ ਫੋਟੋ ਖਿੱਚ ਕੇ ਅਗਲਾ ਪਾਉਂਦਾ, ਲਓ ਜੀ ਫਲਾਣਾ ਬੰਦਾ ਆਪਣੀ ਪਾਰਟੀ ਦਾ ਉਹਦੇ ਕੋਲ ਬੈਠਾ ਸੀ। ਇਸ ਲਈ ਉਹ ਚੀਜ਼ ਨੂੰ ਖਤਮ ਕੀਤਾ ਕਿ ਜੇ ਗੁਪਤੀ ਤੌਰ 'ਤੇ ਤੁਸੀਂ ਆਪਣੀ ਮਰਜ਼ੀ ਨਾਲ, ਆਪਣੀ ਜ਼ਮੀਰ ਨਾਲ ਜਾਂ ਆਪਣੇ ਕੰਮਾਂ ਨੂੰ ਦੇਖਦੇ ਹੋਏ ਤੁਸੀਂ ਜੇ ਕੰਮ ਲੈਣਾ ਤਾਂ ਕਹਿੰਦੇ ਸਰਕਾਰ ਹੀ ਕਰ ਸਕਦੀ ਹੈ। ਜਿਵੇਂ bhagwantmann ਨੇ ਵੀ ਕਿਹਾ ਸੀ ਨਾ ਪਿਛਲੇ ਜਲੰਧਰ ਵੀ ਸਰਕਾਰ ਤਾਂ ਸਾਡੀ ਹੈ ਤੇ ਸਾਡੇ ਨਾਲ ਆਓ।
ਜੀ।
ਉਹ ਬੀਬੀ ਜਿਹੜੀ ਅਕਾਲੀ ਦਲ ਦੀ ਸਰਜੀਤ ਕੌਰ ਸੀ, ਉਹਨੂੰ ਡਰਾ ਧਮਕਾ ਕੇ ਆਪਣੇ ਵੱਲ ਲੈ ਆਇਆ ਸੀਗਾ। ਲੇਕਿਨ ਜੇ ਬੰਦਾ ਅੰਦਰੋਂ ਜਾਵੇ ਫਿਰ ਨਹੀਂ ਮੁੜਦਾ। ਜੇ ਆਪਾਂ ਕਿਸੇ ਨੂੰ ਪ੍ਰੈਸ਼ਰ ਪਾ ਕੇ ਹੋਇਆ ਉਹ ਬੰਦਾ ਨਹੀਂ ਕਰਦਾ। ਇਸ ਲਈ ਇਹ ਚੰਗਾ ਕਦਮ ਹੈ ਜਿਹੜਾ ਇਹਨਾਂ ਨੇ ਚੁੱਕਿਆ। ਪਰਦੇ ਦੀ ਗੱਲ ਪਰਦੇ 'ਚ ਰਹੇ ਤਾਂ ਅੱਛੀ ਗੱਲ।
ਖਾਨਪੁਰ ਸਾਹਿਬ, ਜਦੋਂ ਵਿਧਾਨ ਸਭਾ ਦਾ ਸੈਸ਼ਨ ਦੀ ਗੱਲ ਹੋ ਰਹੀ ਹੈ, ਉਹ ਵੀ ਹੋਊਗਾ, ਤਾਂ ਕੀ ਲੱਗਦਾ ਹੈ ਸੈਸ਼ਨ ਦੇ ਵਿੱਚ ਕੀ ਕੁਝ ਖਾਸ ਰਹਿ ਸਕਦਾ ਇਸ ਵਾਰ?
ਇਹ ਜਿਹੜਾ ਸੈਸ਼ਨ ਹੋਊਗਾ, ਇਹ ਓਪੋਜੀਸ਼ਨ ਨੇ ਬਹੁਤ ਜ਼ਿਆਦਾ ਸਵਾਲ ਚੱਕਣੇ ਨੇ, ਕਿਉਂਕਿ ਜੋ ਗੱਲਾਂ ਇਹਨਾਂ ਨੇ ਵਾਅਦੇ ਕੀਤੇ ਨੇ ਉਹ ਵਾਅਦੇ ਪੂਰੇ ਨਹੀਂ ਕਰ ਸਕੀ ਹੈ। ਜਿਹੜਾ ਅਬਕਾਰੀ ਨੀਤੀ ਇਹਦੇ ਵਿੱਚ ਦਿੱਲੀ ਦੇ ਬਹੁਤ ਫਸਰੇ, ਉਹਦੀ ਨੀਤੀ ਪੰਜਾਬ ਦੇ ਵਿੱਚ ਵੀ ਚੱਲ, ਉਹਦੇ ਉੱਤੇ ਸਵਾਲ ਵੀ ਉਠਾਏ ਜਾਣਗੇ। ਤੇ ਹੋਰ ਕਿ ਜਿਹੜੀ ਸਰਕਾਰ ਹੈ ਇਹ ਪੰਜਾਬ ਦੀ ਸਰਕਾਰ ਦਿੱਲੀ ਜ਼ਿਆਦਾ ਲੋਕਾਂ ਤੇ ਵੀ ਸਵਾਲ, ਬਹੁਤ ਹੀ ਹੰਗਾਮਾ ਭਰਪੂਰ ਦਾ ਹੋਊਗਾ ਇਹ। ਤੇ ਕਿੰਨੇ ਦਿਨ ਦਾ ਹੋਊਗਾ ਇਹ ਤਾਂ ਹੁਣ ਜਦੋਂ ਗਵਰਨਰ ਸਾਹਿਬ ਪ੍ਰਵਾਨਗੀ ਦੇਣਗੇ।
ਬਿਲਕੁਲ, ਤੇ ਨਾਲ ਹੀ ਖਾਨ ਸਾਹਿਬ ਗੱਲ ਕਰਾਂਗੇ arvind kejriwal ਦੀ, ਤਾਂ ਫਿਰ ਸੁਪਰੀਮ ਕੋਰਟ ਦਾ ਉਹਨਾਂ ਨੇ ਦਰਵਾਜ਼ਾ ਖੜਕਾਇਆ ਜ਼ਮਾਨਤ ਨੂੰ ਲੈ ਕੇ, ਕਿਉਂਕਿ ਈਡੀ ਵਾਲੇ ਮਾਮਲੇ 'ਚ ਜ਼ਮਾਨਤ ਮਿਲ ਚੁੱਕੀ ਸੀ, ਸੀਬੀਆਈ ਵਾਲਾ ਮੈਟਰ ਰਹਿੰਦਾ ਹੈ। ਤੇ ਇੱਕ ਤਾਂ ਉਹਨਾਂ ਨੇ ਚੁਣੌਤੀ ਦਿੱਤੀ ਹੈ ਕਿ ਜਿਹੜੀ ਇਹ ਗ੍ਰਿਫਤਾਰੀ ਹੈ ਗੈਰ ਕਾਨੂੰਨੀ ਹੈ, ਦੂਜੇ ਪਾਸੇ ਜ਼ਮਾਨਤੀ ਅਰਜ਼ੀ ਵੀ ਪਾਈ ਹੈ। ਕਿਵੇਂ ਦੇਖਦੇ ਹੋ, ਸਭ ਤੋਂ ਵੱਡੀ ਅਦਾਲਤ ਹੈ, ਇਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੈ ਕਿ ਕੋਈ ਆਪਸ਼ਨ ਨਹੀਂ ਹੁੰਦੀ ਵਿਅਕਤੀ ਕੋਲ, ਤਾਂ ਰਾਹਤ ਮਿਲ ਸਕਦੀ ਹੈ, ਨਜ਼ਰ ਆਉਂਦੇ ਨੇ ਚਾਂਸ ਤੁਹਾਨੂੰ?
ਚੱਠਾ ਸਾਹਿਬ, ਆਪਣੇ ਮਨੀ ਲਾਂਡਰਿੰਗ ਕੇਸ ਅਤੇ ਅਬਕਾਰੀ ਘੁਟਾਲੇ ਦੇ ਵਿੱਚ Kejriwal ਜੀ ਕਈ ਮਹੀਨਿਆਂ ਤੋਂ ਤਿਹਾੜ ਜੇਲ੍ਹ ਦੇ ਵਿੱਚ ਬੰਦ। ਉਹਨਾਂ ਨੂੰ ਇਨਫੋਰਸਮੈਂਟ ਡਾਇਰੈਕਟਰ ਵਾਲੇ ਕੇਸ ਦੇ ਵਿੱਚ ਹਾਈ ਕੋਰਟ ਨੇ ਜ਼ਮਾਨਤ ਦਿੱਤੀ। ਉਹ ਜ਼ਮਾਨਤ ਮਿਲਣ ਸਾਰ ਇਹ ਸੀ ਵੀ Kejriwal ਅੱਜ ਸ਼ਾਮ ਨੂੰ ਬਾਹਰ ਆ ਜਾਣਗੇ, ਢੋਲ ਦੀ ਤਿਆਰੀ ਹੋ ਗਈ, ਭੰਗੜੇ ਪੈਣੇ ਸ਼ੁਰੂ। ਲੇਕਿਨ ਸੀਬੀਆਈ ਨੇ ਉਹਨਾਂ ਦੇ ਉੱਤੇ ਇੱਕ ਹੋਰ ਕੇਸ ਦਰਜ ਕਰ 30 ਜੂਨ ਨੂੰ ਉਹਨਾਂ ਨੂੰ ਉੱਥੇ ਹੀ ਗ੍ਰਿਫਤਾਰ ਤੇ ਮੁੜ ਕੇ ਉਹ ਫੇਰ ਜੇਲ੍ਹ ਦੇ ਵਿੱਚ, ਉਹ ਜੇਲ੍ਹ ਦੇ ਵਿੱਚ ਹੋਣ ਕਰਕੇ ਜਿਹੜਾ ਫੈਸਲਾ ਹਾਈ ਕੋਰਟ ਨੇ ਕੀਤਾ ਸੀਗਾ ਉਹਨੂੰ ਚੈਲੰਜ ਕੀਤਾ ਇਹਨਾਂ ਦੇ ਵਕੀਲ ਸਿੰਘਵੀ ਨੇ ਕਿ ਸਾਡੇ ਮੁਵੱਕਲ ਨੂੰ ਨਜਾਇਜ਼ ਤੰਗ ਕੀਤਾ, ਜਦੋਂ ਕਿ ਪਰ ਮਨੀ ਲਾਂਡਰਿੰਗ ਕੇਸ ਦੇ ਵਿੱਚ Kejriwal ਨੇ ਦਾਖਲ ਕੀਤੀ ਸੁਪਰੀਮ ਕੋਰਟ ਦੇ ਵਿੱਚ ਕਿ ਜਦੋਂ ਕਿ ਮੈਨੂੰ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਹੋਈ ਹੈ ਤੇ ਮੈਨੂੰ ਕਿਉਂ ਹਰਾਸ ਕਰ ਰਹੀ ਹੈ ਸੀਬੀਆਈ। ਤੇ ਉੱਥੇ ਦੋ ਐਪਲੀਕੇਸ਼ਨਾਂ ਲਾਈਆਂ ਨੇ, ਤਾਂ ਸੀਬੀਆਈ ਵੱਲੋਂ ਕੇਸ ਦਰਜ ਕੀਤਾ ਉਹਨੂੰ ਰੱਦ ਕਰਾਉਣ ਦੀ ਹੈ ਤੇ ਦੂਜਾ ਕਿ ਜ਼ਮਾਨਤ ਦੀ ਆਵੇ ਮੈਨੂੰ ਪੱਕੀ। ਹੁਣ ਚੀਫ ਜਸਟਿਸ ਸਾਹਿਬ ਆਪਣੇ ਕੀ ਫੈਸਲਾ ਲੈਂਦੇ ਨੇ, ਉਹਨਾਂ ਦਾ ਬੈਂਚ ਨੇ ਉਹ ਜਲਦੀ ਠੱਲਣਾ। ਇਹਨਾਂ ਨੇ ਅਪੀਲ 'ਚ ਕਿਹਾ ਕਿ ਸਾਡੇ ਕੇਸ ਦੀ ਜਲਦੀ ਸੁਣਵਾਈ ਕੀਤੀ ਜਾਵੇ। ਸਤਿਕਾਰਯੋਗ ਸੁਪਰੀਮ ਕਿ ਉਹਨਾਂ ਨੂੰ ਅਗਰ ਉਹਨਾਂ ਨੂੰ ਸੀਬੀਆਈ ਕੇਸ ਦੇ ਵਿੱਚ ਜ਼ਮਾਨਤ ਮਿਲ ਜਾਵੇ, ਜੇਲ੍ਹ ਤੋਂ ਬਾਹਰ ਆ ਜਾਣਗੇ, ਕਿਉਂਕਿ ਸੁਪਰੀਮ ਕੋਰਟ ਵੱਲੋਂ ਘੁਟਾਲੇ ਵਾਲੇ ਕੇਸ ਦੇ ਵਿੱਚ ਜ਼ਮਾਨਤ ਉਹਨਾਂ ਨੂੰ ਮਿਲ ਚੁੱਕੀ ਹੈ।
ਬਿਲਕੁਲ, ਤਾਂ ਦੇਖਣਾ ਹੋਵੇਗਾ ਕਿ ਸੁਪਰੀਮ ਕੋਰਟ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਫੈਸਲਾ ਕਰਦੀ ਹੈ, ਕਿਉਂਕਿ ਕਹਿ ਲਈਏ ਕਿ ਆਖਰੀ ਉਮੀਦ ਹੁੰਦੀ ਹੈ ਸੁਪਰੀਮ ਕੋਰਟ ਦੇ ਵਿੱਚ ਤਾਂ ਵਿਅਕਤੀ ਦੀ ਕਿ ਇੱਥੋਂ ਮੈਨੂੰ ਕੋਈ ਰਾਹਤ ਮਿਲਦੀ ਹੈ ਜਾਂ ਫਿਰ ਨਹੀਂ, ਤਾਂ ਉਸ ਤੋਂ ਬਾਅਦ ਫਿਰ ਮੁਸ਼ਕਲਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਵੱਧ ਸਕਦੀਆਂ ਨੇ ਜੇਕਰ ਫੈਸਲਾ ਇਸ ਦੇ ਪੱਖ ਦੇ ਵਿੱਚ ਨਹੀਂ ਆਉਂਦਾ। ਤਾਂ ਖਾਨਪੁਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਧੰਨਵਾਦ ਚੱਠਾ ਸਾਹਿਬ, ਤੁਹਾਡਾ ਵੀ ਸਰੋਤਿਆਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਾਨੂੰ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਵਿਸ਼ੇ ਉੱਤੇ, ਤਮਾਮ ਖਬਰਾਂ ਦੇ ਉੱਤੇ ਵਿਚਾਰਾਂ ਦੀ ਰੋਸ਼ਨੀ ਪਾਈ ਤੇ ਇਹਨਾਂ ਖਬਰਾਂ ਦੇ ਮੁਤਲਕ ਜਾਣਕਾਰੀ ਜੋ ਵੀ ਸੀ ਇਹਨਾਂ ਤੱਕ, ਦਰਸ਼ਕਾਂ ਤੱਕ ਸਾਂਝੀ ਕੀਤੀ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।